ਮੈਂ ਦਿਖਾ ਦਿੰਨਾਗਾ ਸਾਡੇ ਲੈ, ਸਾਡਾ ਆਹ ਕੱਲਾ ਗੰਡਾ ਹੀ ਵਾਧੂ ਆ ਇਹਨਾਂ ਦੇ, ਅੱਥਰੂ ਗੈਸ ਦਾ ਜਵਾਬ ਦੇ ਦੂਗਾ। ਅਸੀਂ ਪਹਿਲਾਂ ਹੀ ਅੱਖਾਂ 'ਚ ਗੰਡਿਆਂ ਨਾਲ ਪਾਣੀ ਪਾ ਕੇ ਜਾਵਾਂਗੇ, ਕਰ ਲੈਣ ਅੱਥਰੂ ਗੋਲੇ, ਕਿੰਨੇ ਮਰਜ਼ੀ ਡੇਗ ਲੈਣ।
ਅੱਛਾ ਜੀ।
ਪਾ ਲਓ ਗੰਡਾ, ਪਾ ਲਓ।
ਸੰਖਿਆ ਦੇ ਉੱਤੇ ਪ੍ਰਸ਼ਾਸਨ ਮੌਜੂਦ ਹੈ, ਪੁਲਿਸ ਹੈ ਤੇ ਆਰਮੀ ਦੇ ਜਵਾਨ ਵੀ।
ਪ੍ਰਸ਼ਾਸਨ ਦਾ ਹੱਕ ਹੈਗਾ, ਪ੍ਰਸ਼ਾਸਨ ਦਾ ਰਾਈਟ ਆ, ਉਹਨਾਂ ਨੇ ਆਪਦੀ ਮੁਲਾਜ਼ਮ ਨੇ, ਉਹਨਾਂ ਨੇ ਆਪਦੀ ਡਿਊਟੀ ਕਰਨੀ ਹੈਗੀ। ਉਹ ਸਾਡੇ ਭਰਾ ਨੇ, ਅਸੀਂ ਉਹਨਾਂ ਦੀ, ਸਾਡਾ ਕੰਮ ਕੀ ਆ? ਸਾਡਾ ਕੰਮ ਆ ਜਿਹੜਾ ਨਵੀਂ ਵਾੜ ਖਿੱਚਦੇ ਨੇ, ਪੰਜਾਬ ਨੂੰ ਅੱਡ ਕਰਨਾ ਚਾਹੁੰਦੇ ਨੇ। ਅਸੀਂ ਨਹੀਂ ਕਹਿੰਦੇ ਪੰਜਾਬ ਅੱਡ ਹੋਵੇ, ਨਾਲ ਰੱਖੋ ਪੰਜਾਬ ਨੂੰ, ਦਿਓ ਪੰਜਾਬ ਦੀਆਂ ਹੱਕਾਂ। ਪੰਜਾਬ ਦੀਆਂ ਮੰਗਾਂ ਦੇਣ ਦਾ ਸਮੇਂ ਦੀਆਂ ਸਰਕਾਰਾਂ ਨੂੰ ਲੋੜ ਆ ਗਈ। ਨਾਲੇ ਸਵਾਮੀਨਾਥਨ ਰਿਪੋਰਟ ਉਦੋਂ ਤਾਂ ਨਰਿੰਦਰ ਮੋਦੀ ਜੀ ਜਦੋਂ ਮੁੱਖ ਮੰਤਰੀ ਸੀ ਗੁਜਰਾਤ ਦੇ, ਕੇਬਲ ਦੇ ਉੱਤੇ ਪਾਈ ਪਈ ਹੈਗੀ, ਉਹਨਾਂ ਦੀ ਵੀਡੀਓ ਦੇਖ ਲੈਣ ਕੱਢ ਕੇ। ਕਦੇ ਪ੍ਰਧਾਨ ਮੰਤਰੀ ਆ ਦੇਸ਼ ਦਾ, ਇਦਾਂ ਹੁੰਦਾ ਹੁੰਦਾ ਜੀ? ਇਹਨਾਂ ਨੂੰ ਸਾਰੀਆਂ ਗੱਲਾਂ ਦੀ ਗੌਰ ਕਰਨੀ ਚਾਹੀਦੀ ਹੈਗੀ। ਲਖੀਮਪੁਰ ਖੀਰੀ ਦੇ ਵਿੱਚ ਇਹਨਾਂ ਨੇ ਕੀ ਕਰਿਆ? ਪਰਾਲੀ ਦਾ ਮੁੱਦਾ ਗਾ, ਪਹਿਲਾਂ ਸਾਡੀਆਂ ਅੱਖਾਂ 'ਚ ਧੂੰਆਂ, ਸਾਡੀਆਂ ਤਾਂ ਅੱਖਾਂ ਧੂੰਏ ਨਾਲ ਪਹਿਲਾਂ ਪੱਕ ਹੀ ਚੁੱਕੀਆਂ ਨੇਗੀਆਂ। ਬਾਕੀ ਇਹਨਾਂ ਨੇ ਇੱਕ ਕੰਮ ਹੋਰ ਕਰਤਾ, ਮੋਦੀ ਵੀ ਛੜਾ, ਜੋਗੀ ਵੀ ਛੜਾ ਤੇ ਆਹ ਹਰਿਆਣੇ ਵਾਲਾ ਖੱਟੜ ਵੀ ਛੜਾ। ਇਹਨੇ ਅਸੀਂ ਵੀ ਉਰੇ ਛੜੀ ਲਿਆਤੇ ਨੇ ਰੋਟੀ ਪਕਾਉਣ ਵਾਲੇ, ਕਹਿੰਦੇ ਪਰਵਾਹ ਨਾ ਮੰਨਿਓ, ਭਰਵਾਟੇ ਪਾ ਦਾਂਗੇ। ਦੂਜੀਆਂ ਗੱਲਾਂ ਇਹਨਾਂ ਨੂੰ ਹੋਰ ਕਹਿਣਾ ਚਾਹੁੰਦੇ ਆਂਗੇ, ਸਾਰੇ ਧਰਮਾਂ ਦਾ ਅਸੀਂ ਸਤਿਕਾਰ ਕਰਦੇ ਆਂਗੇ। ਜਦੋਂ ਇਹਨਾਂ ਨੂੰ ਇੱਕ ਗੱਲ ਹੋਰ ਕਹਿਣੀ ਚਾਹੁੰਦੇ ਆਂਗੇ, ਬਾਣੀ ਦੇ ਵਿੱਚ ਲਿਖਿਆ ਹੈਗਾ, ਜਿਨ ਕੇ ਰਾਮ ਬਸੇ ਮਨ ਮਾਹੇ, ਨਾ ਮਰੇ ਨਾ ਠਾਗੇ ਜਾਏ। ਇਹ ਬਹੁਤ ਜ਼ਿਆਦਾ ਧੱਕਾ ਕਰ ਰਹੇ ਨੇਗੇ ਹਰੇਕ ਕੌਮ ਦੇ ਉੱਤੇ। ਇਹ ਨਹੀਂ ਕਰਨਾ, ਸਰਕਾਰਾਂ ਨੂੰ ਸਭ ਨੂੰ ਇੱਕ ਨਜ਼ਰ ਨਾਲ ਦੇਖਣਾ ਚਾਹੀਦਾਗਾ। ਜਿਹੜੀ ਪੰਜਾਬ ਦੇ ਜਵਾਨ ਨੇ, ਸ਼ੇਰ ਜਵਾਨ ਨੇ, ਪਿੱਛੇ ਹਟਣ ਵਾਲੇ ਨਹੀਂ, ਡਟ ਕੇ ਖੜਨਗੇ। ਜਮਾਂ ਐਨ ਇੱਕੋ ਜੀਓ ਜਿੰਦ। ਪੰਜਾਬ ਨੇ ਤਾਂ ਪਾਣੀ 'ਚ ਮੁਸੀਬਤਾਂ ਕਿੰਨੀਆਂ ਦੇਖੀਆਂ ਨੇ, ਹੁਣ ਹੜ੍ਹ ਆਏ ਤੀਗੇ। ਪੰਜਾਬ ਕਿਸੇ ਪਿੱਛੋਂ ਨਹੀਂ ਪਿੱਛੇ ਹਟਦਾ। ਅਸੀਂ ਡਟ ਕੇ ਮੁਕਾਬਲਾ ਕਰਾਂਗੇ। ਸਾਡੇ ਜਵਾਨ ਆ ਰਹੇ ਨੇ, ਅਸੀਂ ਤਾਂ ਰੋਕ ਰੋਕ ਰੱਖ ਕੇ ਨੇ, ਮੋੜ ਮੋੜ ਲਿਆਉਣੇ ਆ ਪਰਾਂ ਤੋਂ। ਸਾਡਾ ਜਥਾ ਐਂ ਜਾਇਆ ਕਰੂਗਾ ਜਿਵੇਂ ਅਨੰਦਪੁਰ ਸਾਹਿਬ ਵੇਲੇ ਕਿੰਨੇ ਸਿੰਘ ਲੜੇ ਸੀਗੇ ਗੜ੍ਹੀ ਦੇ ਵਿੱਚ, ਕਿੱਡਾ ਵੱਡਾ ਜਥਾ ਸੀਗਾ, ਉਹ ਪੋਲਾ ਪਾਤਾ ਸੀਗਾ। ਸਾਡਾ ਪ੍ਰਬੰਧ ਜਦੋਂ ਹੋ ਗਿਆ, ਇਹਨਾਂ ਦੇ ਹੋਸ਼ ਉੱਡ ਜਾਣਗੇ ਵੀ ਅਸੀਂ ਸੋਚਿਆ ਕੀ, ਕਰ ਲਿਆ ਕੀ ਇਹਨਾਂ ਨੇ। ਅਸੀਂ ਹੋਰ ਹਿਸਾਬ ਨਾਲ ਚੱਲਾਂਗੇ। ਹੈ ਜੀ।
जत्था कितना बड़ा है?
ਸਾਡਾ ਜੀ, ਸਾਡੀ ਟਰਾਲੀ ਆ ਰਹੀ ਹੈ ਜੀ ਪਿੱਛੇ। ਹਾਂ, 2500, 3000 ਟਰਾਲੀ ਪਿੱਛੇ ਆ ਜੀ, ਅਜੇ ਆ ਹੀ ਜਾਂਦੇ ਆ ਜੀ ਅਜੇ ਬਹੁਤ।
कितनी देर ਚ पहुंचेंगे जी?
ਕੁਛ ਤਾਂ ਜੀ ਅੱਜ ਹੀ ਪਿੰਡਾਂ ਚੋਂ ਆਉਣਗੇ, ਅੱਜ ਦਾ ਸੀਗਾ ਦਿੱਤਾ। ਅਸੀਂ ਕੱਲ ਇਕੱਠੇ ਹੋ ਗਏ ਸੀ ਵੀ ਅੱਜ ਇਕੱਠਾ ਕਾਫਲਾ ਤੁਰ ਪੂਗਾ ਜੀ।
ਆ ਗਏ ਜੀ, ਦੁਕਾਨ ਆ ਰਹੀ ਹੈ, ਟਰਾਲੀਆਂ ਦੁਕਾਨ ਆ।
ਕੇਰਾਂ ਬਾਰਡਰ ਤੇ ਖੜਾਂਗੇ ਕਿਵੇਂ? ਖੜਨ ਵਾਲੀ ਕੌਮ ਆਗੀ ਇਹ। ਇਹ ਤਾਂ ਕੇਰਾਂ ਟੱਕਰਾਂ ਮਾਰਾਂਗੇ ਜਾ ਜਾ। ਖੜਨ ਵਾਲਾ ਤਾਂ ਸਾਡੇ ਚ ਕੋਈ ਨਹੀਂਗਾ ਜੀ।
पत्थरों को कैसे उठाओगे? पत्थर भारी भारी।
ਹੈਂ?
ਉਹ ਤਾਂ ਜੀ ਸਾਡਾ ਸਾਰਾ 10 ਮਿੰਟਾਂ ਦਾ ਕੰਮ ਹੈ ਜੀ।
ਪੱਥਰ ਸਾਡੇ ਬੀਮ ਹੁੰਦੇ ਨੇਗੇ, ਜਿਹੜੀ ਛੱਤ ਦਾ ਬੀਮ ਡਿੱਗ ਪਏ ਲੈਂਟਰ, ਇੱਕ ਬੰਦਾ ਤਾਂ ਪਾ ਕੇ ਸੰਗਲ ਸੁਭਾਗੇ ਦਾ ਉਹ ਛੱਡਿਆ ਹੁੰਦਾ ਏਡੀ ਦੂਰ ਸੜਕ ਤੇ। ਇਹ ਤਾਂ ਸਾਡੇ ਯਾਦ ਹੀ ਨਹੀਂ ਗੇ। ਇਹ ਨਹੀਂ ਯਾਦ ਬੀਮ, ਇਹ ਤਾਂ ਸਾਡੇ ਲਈ ਤਾਂ ਇਹ ਕੁਛ ਨਹੀਂ ਯਾਦ।
ਇਹਨਾਂ ਨੂੰ 4 ਦਿਨ ਲੱਗੇ ਨੇ ਜੀ, ਸਾਨੂੰ 4 ਮਿੰਟ।
ਸਮਾਂ ਨਹੀਂ, ਹਜੇ ਵੀ ਸਰਕਾਰ ਮੰਗਾਂ ਤੇ ਉਹ ਕਰੇ, ਮੰਗਾਂ ਮੰਨੇ ਸਰਕਾਰ। ਹੋਰ ਸਾਡਾ ਆਉਣ ਨੂੰ, ਘਰ ਛੱਡਣ ਨੂੰ ਕਿਹੜਾ ਕਿਸੇ ਦਾ ਜੀ ਕਰਦਾਗਾ?
ਰਾਤ ਨੂੰ ਲੰਬੀ ਵੀ ਉਹ ਮੀਟਿੰਗ ਚੱਲੀ ਜੀ ਸਰਕਾਰ ਨਾਲ, ਕੀ ਰਿਹਾ ਉਹਦਾ ਫਿਰ, ਬਣੀ ਕੋਈ ਗੱਲ?
ਬੇਸਿੱਟਾ ਰਹੀ ਹੈ ਜੀ ਮੀਟਿੰਗ। ਸਰਕਾਰ ਲਾਰਾ ਲਾਉਣੀ ਚਾਹੁੰਦੀ ਸੀ, 20 ਦਿਨ ਹੋਰ ਮੰਗਦੀ ਸੀ ਸਰਕਾਰ।
ਅੱਛਾ ਜੀ।
ਕਿਉਂ ਇਹਨਾਂ ਨੂੰ ਪਤਾ ਵੀ ਅਸੀਂ 3 ਮਹੀਨਿਆਂ ਨੂੰ ਅਸਤੀਫਾ ਦੇ ਕੇ ਜਾਣਾਗਾ। ਹੈ ਸਰਕਾਰ ਹੋਰ ਲੰਬਾ, ਸਰਕਾਰ ਨੇ ਉਦੋਂ ਹੀ ਵਾਅਦੇ ਕਰੇ ਸੀ। ਇਹ ਤਾਂ ਸਾਡੀ ਬਦਕਿਸਮਤੀ ਰਹੀ, ਇਹ ਯੂਨੀਅਨਾਂ ਦੀ ਪਹਿਲਾਂ ਤੋਂ ਹੀ ਬਦਕਿਸਮਤੀ ਰਹੀ। 2006 ਦੇ ਵਿੱਚ ਮਨਮੋਹਨ ਸਿੰਘ ਵੇਲੇ ਬਣਾਈ ਸੀਗੀ।
ਇਹ ਰਿਪੋਰਟ ਜੀ। ਉਦੋਂ ਤੋਂ ਇਹਨਾਂ ਨੇ, ਇਹ ਤੋਂ ਬਾਅਦ ਸਾਡੀ ਕਿਸਮਤ ਰਹੀ, ਸਾਰੀਆਂ ਸਰਕਾਰਾਂ ਨੇ ਸਾਡੇ ਨਾਲ ਐਂ ਕਰਿਆ। ਕਿਉਂ ਯੂਨੀਅਨਾਂ ਵੱਧ ਬਣਦੀਆਂ ਰਹੀਆਂ, ਵਿੱਚ ਆਪ ਚ ਸਰਕਲ ਨਹੀਂ ਹੋਇਆ। ਹੁਣ ਵੀ ਦੂਜੀਆਂ ਜਥੇਬੰਦੀਆਂ ਆ ਜਾਣਗੀਆਂ 2-4 ਦਿਨਾਂ ਤੱਕ, ਉਹ ਵੀ ਸਾਡੇ ਭਾਈ ਨੇ। ਪਰ ਜਿਹੜੀ ਸਿੱਧੂਪੁਰ ਆ ਗਈ, ਇਹਦੇ ਪਿੱਛੇ ਜੱਜ ਕੇ ਪੂਰਾ ਮਾਲਵਾ ਮਾਝਾ ਪੂਰਾ ਜੱਜ ਕੇ ਤੁਰਿਆ ਹੋਇਆ ਏਰੀਆ ਜੀ। ਬਸ ਇਹੀ ਕਹਿਣਾ ਚਾਹੁੰਦੇ।